ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ PARKASH PURAB ਤੇ ਚੰਦ ਇੱਕ ਲਾਈਨਾਂ ਲਿਖੀਆਂ ਹਨ, ਜੋ ਕਿ ਆਪ ਜੀ ਨੂੰ ਪੇਸ਼ ਕਰ ਰਹੇ ਹਾਂ। ਕਵਿਤਾ ਦਾ ਨਾਮ ਹੈ ਸ਼ਮਸ਼ੀਰ ਲਿਸ਼ਕਦੀ ਏ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਅੱਜ ਅੱਖ ਚਮਕਦੀ ਏ, ਜਿਵੇਂ ਲੱਭ ਰਹੀ ਏ ਕੁਝ ਤੇ ਕੁਝ ਵਿਖਾਉਣਾ ਚਾਹੁੰਦੀ ਏ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਬਾਟੇ ਵਿੱਚ ਅਰਸ਼ਾਂ ਤੋਂ ਕੋਈ ਜਜ਼ਬਾ ਉਤਰਿਆ ਏ, ਖੰਡੇ ਦੀ ਟੇਕ ਲੈ ਕੇ ਪਿਆ ਜਾਂਦਾ ਰਿੜਕਿਆ ਏ। ਪੰਜ ਸਿਰ ਜੋ ਚਾਹੁੰਦਾ ਏ, ਸਾਡੀ ਮੱਤ ਹੱਥ ਲੈ ਕੇ ਕੁਝ ਪਿਆ ਸਮਝਾਉਂਦਾ ਏ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਅੱਜ ਅੱਖ ਚਮਕਦੀ ਏ, ਜਿਵੇਂ ਲੱਭ ਰਹੀ ਏ ਕੁਝ ਤੇ ਕੁਝ ਵਿਖਾਉਣਾ ਚਾਹੁੰਦੀ ਏ। ਭਗਤੀ ਤੇ ਸ਼ਕਤੀ ਰਲਾ ਉਹ ਅੰਮ੍ਰਿਤ ਬਣਾਉਂਦਾ ਏ, ਫਿਰ ਮੁਰਦਾ ਰੂਹਾਂ ਨੂੰ ਉਹ ਆਣ ਜਗਾਉਂਦਾ ਏ। ਅੰਮ੍ਰਿਤ ਛਕਾ ਕੇ ਫਿਰ ਖਾਲਸਾ ਪੰਥ ਸਜਾਉਂਦਾ ਏ, ਮੁੜ ਖਾਲਸੇ ਪਾਸੋਂ ਅੰਮ੍ਰਿਤ ਲਈ ਪਿਆ ਹੱਥ ਫੈਲਾਉਂਦਾ ਏ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਅੱਜ ਅੱਖ ਚਮਕਦੀ ਏ, ਜਿਵੇਂ ਲੱਭ ਰਹੀ ਏ ਕੁਝ ਤੇ ਕੁਝ ਵਿਖਾਉਣਾ ਚਾਹੁੰਦੀ ਏ। ਅੰਮ੍ਰਿਤ ਛਕ ਪੰਜਾਂ ਤੋਂ ਉਹ ਫਤਿਹ ਗਜਾਉਂਦਾ ਏ। ਨਹੀਂ ਰੀਸਾਂ ਗੁਰੂ ਜੀ ਤੇਰੀਆਂ, ਖਾਲਸੇ ਦਾ ਬਾਨੀ ਤੂੰ, ਆਪਣੀ ਕਿਰਪਾਨ ਦੀ ਨੋਕ ਨਾਲ ਲਿਖੀ ਅਜਬ ਕਹਾਣੀ ਤੂੰ। ਸਤਿਗੁਰੂ ਜੀ, ਸਾਰਾ ਪਰਿਵਾਰ ਤੁਸਾਂ ਖਾਲਸੇ ਤੋਂ ਵਾਰਿਆ ਏ, ਖਾਲਸੇ ਦੇ ਸਿਰ ਉੱਤੇ ਵੱਡਾ ਕਰਜ਼ ਚਾੜ੍ਹਿਆ ਏ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਅੱਜ ਅੱਖ ਚਮਕਦੀ ਏ, ਜੋ ਲੱਭ ਰਹੀ ਏ ਕੁਝ ਤੇ ਕੁਝ ਵਿਖਾਉਣਾ ਚਾਹੁੰਦੀ ਏ। ਕਈ ਜਨਮਾਂ ਤੱਕ ਨਹੀਂ ਉਤਰੇਗਾ ਸਾਥੋਂ ਇਹ ਕਰਜ਼ ਤੇਰਾ, ਕਈ ਜਨਮਾਂ ਤੱਕ ਨਹੀਂ ਉਤਰੇਗਾ ਸਾਥੋਂ ਇਹ ਕਰਜ਼ ਤੇਰਾ, ਜੋ ਤੂੰ ਬਖਸ਼ ਗਿਆ ਉਹੀਓ ਏ ਸਵਰਗ ਮੇਰਾ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਅੱਜ ਅੱਖ ਚਮਕਦੀ ਏ, ਜਿਵੇਂ ਲੱਭ ਰਹੀ ਏ ਕੁਝ ਤੇ ਕੁਝ ਵਿਖਾਉਣਾ ਚਾਹੁੰਦੀ ਏ। ਤੇਰੀ ਬਾਣੀ ਖਾਲਸੇ ਦੀ ਜ਼ਿੰਦਗੀ ਦਾ ਸਰਮਾਇਆ ਏ, ਬਾਣੀ ਨੂੰ ਸੱਤ ਸੱਤ ਕਰ ਜਾਣਿਓ ਗੁਰਸਿੱਖੋ, ਇੰਜ ਗਿਆ ਫਰਮਾਇਆ ਏ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ।
ਜਸ਼ਪਾਲ ਦੀਆਂ ਅੱਖੀਆਂ ਚੋਜੀ ਪ੍ਰੀਤਮ ਦਾ ਦੀਦਾਰ ਨੇ ਲੋਚ ਰਹੀਆਂ, ਜਰੇ ਜਰੇ ਵਿੱਚ ਲੱਭ ਰਹੀਆਂ, ਕੁਝ ਸੋਚਾਂ ਸੋਚ ਰਹੀਆਂ। ਜਸ਼ਪਾਲ ਦੀਆਂ ਅੱਖੀਆਂ ਚੋਜੀ ਪ੍ਰੀਤਮ ਦਾ ਦੀਦਾਰ ਨੇ ਲੋਚ ਰਹੀਆਂ, ਜਰੇ ਜਰੇ ਵਿੱਚ ਲੱਭ ਰਹੀਆਂ, ਕੁਝ ਸੋਚਾਂ ਸੋਚ ਰਹੀਆਂ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਅੱਜ ਅੱਖ ਚਮਕਦੀ ਏ, ਜਿਵੇਂ ਲੱਭ ਰਹੀ ਏ ਕੁਝ ਤੇ ਕੁਝ ਵਿਖਾਉਣਾ ਚਾਹੁੰਦੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ।